ਮੇਰਾ ਨਾਮ ਪਰਮਜੀਤ ਸਿੰਘ ਹੈ ਜੀ, ਪਿੰਡ ਟਿੰਡੀ ਵਾਲਾ, ਜੋ ਕਿ ਆ ਸਰਹੱਦ ਦੇ ਜਮਾਂ ਹੀ ਲਾਗੇ ਪੈਂਦਾ ਜੀ, ਸੈਣੀ ਵਾਲਾ।
ਸਤਲੁਜ ਦਰਿਆ ਦੀ ਕੀ ਪੋਜੀਸ਼ਨ ਹੈ?
ਸਤਲੁਜ ਦਰਿਆ ਦੀ ਪੋਜੀਸ਼ਨ ਆ ਵੇਖ ਲਓ ਜੀ, ਕੱਲ੍ਹ ਤਾਂ ਠੀਕ ਸੀ ਚੱਲ ਰਿਹਾ ਸੀ ਥੱਲੇ ਹੀ, ਹੁਣ ਜਿਹੜੀ ਸਥਿਤੀ ਹੈ ਉਹ ਤਾਂ ਬੜੀ ਮਾੜੀ ਹੋ ਗਈ ਜਾਂ ਘਰਾਂ 'ਚ ਪਾਣੀ ਵੜ ਚੁੱਕਿਆ। ਲੋਕ ਜਿਹੜੇ ਨੇ ਆਪੋ ਆਪਣਾ ਸਮਾਨ ਚੱਕਣਾ ਸ਼ੁਰੂ ਹੋ ਗਏ ਨੇ, ਪਿੰਡਾਂ ਦੇ ਪਿੰਡ ਵਿਚਾਰੇ ਹੁਣ ਖਾਲੀ ਕਰਨਗੇ। ਆਹ ਜਿਹੜਾ ਸਥਿਤੀ ਹੈ ਬੜੀ ਬਹੁਤ ਮਾੜੀ ਹੈ ਜੀ।
ਇਹ ਜਿਹੜਾ ਟੇਂਡੀ ਵਾਲਾ ਸੀਗਾ, ਪਹਿਲੇ ਦਰਿਆ ਥੱਲੇ ਵਗ ਰਿਹਾ ਪਿਆ ਸੀ, ਹੁਣ ਕੀ ਖੇਤਾਂ ਦੇ ਵਿੱਚ ਪਾਣੀ ਆ ਗਿਆ ਦਰਿਆ ਦਾ?
ਹਾਂਜੀ ਹਾਂਜੀ ਬਿਲਕੁਲ ਜੀ, ਆਹ ਤੁਸੀਂ ਵੇਖ ਸਕਦੇ ਜੀ, ਇੰਜਣ ਜਿਹੜੇ ਉਹ ਡੁੱਬ ਚੁੱਕਿਆ। ਆਹ ਖੇਤਾਂ ਦੇ ਵਿੱਚ ਪਾਣੀ, ਜੋ ਕਿ ਪੱਠਾ ਚਾਰਾ ਵੀ ਸਾਰਾ ਖਤਮ ਹੋ ਗਿਆ ਜੀ, ਤੂੜੀ ਤੰਦਾ ਜੋ ਵੀ ਪਸ਼ੂਆਂ ਦਾ ਚਾਰਾ ਖਤਮ ਹੋ ਗਿਆ, ਫਸਲ ਜਿਹੜੀ ਹੈ ਉਹ ਵੀ ਤਬਾਹ ਹੋ ਗਈ ਹੈ। ਅਸੀਂ ਤਾਂ ਪੰਜਾਬ ਸਰਕਾਰ ਅੱਗੇ ਇੱਕ ਹੀ ਬੇਨਤੀ ਭਗਵੰਤ ਮਾਨ ਸਾਹਿਬ ਨੂੰ ਕਰਦੇ ਹਾਂ, ਜੋ ਕਿ ਸਾਡੇ ਆਹ ਵੇਖੋ ਜਿਹੜੇ ਬਾਰਡਰ ਦੇ ਲੋਕ ਬੈਠੇ ਨੇ, ਕਦੇ ਜੰਗ ਦਾ ਰੌਲਾ, ਕਦੇ ਪਾਣੀ ਦਾ ਰੌਲਾ, ਦੱਸੋ ਹੀ ਜਾਈਏ ਤੇ ਕਿੱਧਰ ਜਾਈਏ? ਆਖਿਰਕਾਰ ਕਿਸਾਨ ਕੋਲ ਕੀ ਹੱਲ ਕੀ ਰਹਿ ਗਿਆ? ਕਿਸਾਨ ਕੋਲ ਇਹੋ ਹੀ ਹੱਲ ਹੈ ਜੀ, ਅਸੀਂ ਤਾਂ ਗਲ 'ਚ ਰੱਸੀਆਂ ਪਾ ਕੇ ਮਰਨ ਤੱਕ ਮਜਬੂਰ ਹੋ ਗਏ ਜੀ।
ਅਸਮਾਨ ਤੋਂ ਵੀ ਮੀਂਹ ਪੈ ਰਿਹਾ ਹੈ ਔਰ ਜ਼ਮੀਨ ਤੇ ਵੀ ਪਾਣੀ ਪਾਣੀ।
ਹਾਂਜੀ, ਹਾਂਜੀ, ਉੱਪਰੋਂ ਵੇਖੋ ਜੀ, ਆਹ ਰੱਬ ਦਾ ਕਹਿਰ ਵਰ ਰਿਹਾ, ਥੱਲੇ ਵੀ ਪਾਣੀ, ਉੱਪਰ ਵੀ ਪਾਣੀ। ਉਹ ਸਿਆਣੇ ਕਹਿੰਦੇ ਨੇ ਉੱਪਰ ਰੱਬ ਥੱਲੇ ਹੀ ਆ, ਅਸੀਂ ਕਿੱਧਰ ਜਾਈਏ ਜੀ?
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਪਰਮਜੀਤ ਸਿੰਘ ਜੀ, ਪਿੰਡ ਟੇਂਡੀ ਵਾਲਾ ਜੀ।
ਦੇਖੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਦਰਿਆ ਦਾ ਜਿਹੜਾ ਪਾਣੀ ਦਾ ਪੱਧਰ ਕਾਫੀ ਵਧਿਆ ਹੈ। ਇਸ ਕਰਕੇ ਅਸੀਂ ਸਾਵਧਾਨੀ ਵਰਤਣ ਵਾਸਤੇ ਲੋਕਾਂ ਨੂੰ ਅਵੇਅਰ ਕਰ ਰਹੇ ਹਾਂ ਕਿ ਜਿਹੜਾ ਲੋਕਾਂ ਦੇ ਘਰ ਨੀਵੀਂ ਜਗ੍ਹਾ 'ਤੇ ਹੈ, ਉਹ ਇਮੀਡੀਏਟ ਉੱਥੋਂ ਸ਼ਿਫਟ ਕਰਕੇ ਉੱਪੀ ਉੱਪਰ ਜਿਹੜੀ ਉੱਚੀ ਜਗ੍ਹਾ ਉੱਥੇ ਆ ਜਾਣ ਅਤੇ ਵੱਧ ਤੋਂ ਵੱਧ ਜਿਹੜੀ ਸੇਫਟੀ ਰੱਖਣ। ਅਸੀਂ ਇਹਨਾਂ ਦੀ ਜਿਹੜੀ ਸਹਾਇਤਾ ਵਾਸਤੇ ਹਰ ਵਕਤ ਤਿਆਰ ਹਾਂ। ਸਰਪੰਚ ਨਾਲ, ਪੰਚਾਇਤ ਨਾਲ ਸਾਡਾ ਕੋਆਪਰੇਸ਼ਨ ਹੈ। ਜੋ ਵੀ ਇਹਨਾਂ ਦੀ ਲੋੜੀਂਦੀ ਸਹਾਇਤਾ ਹੋਏਗੀ, ਅਸੀਂ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ, ਸਾਡੇ ਸੀਨੀਅਰ ਅਧਿਕਾਰੀਆਂ ਵੱਲੋਂ ਅਸੀਂ ਇਹਨਾਂ ਦੀ ਜਿਹੜੀ ਸਹਾਇਤਾ ਕਰਾਂਗੇ। ਸਾਡੇ ਮਾਣਯੋਗ ਐਸ ਐਸ ਪੀ ਸਾਹਿਬ ਵੀ ਥੋੜ੍ਹੀ ਦੇਰ ਪਹਿਲਾਂ ਹੀ ਇੱਥੇ ਵਿਜ਼ਿਟ ਕਰਕੇ ਗਏ ਆ, ਪਿੰਡ ਵਾਸੀਆਂ ਨੂੰ ਮਿਲ ਕੇ ਗਏ ਆ। ਉਹਨਾਂ ਨੇ ਵੀ ਪੂਰੀ ਮਦਦ ਦਾ ਜਿਹੜਾ ਪਿੰਡ ਵਾਸੀਆਂ ਨੂੰ ਵਿਸ਼ਵਾਸ ਦਿੱਤਾ।
ਕਿਹੜਾ ਪਿੰਡ ਹੈ ਸਰ?
ਗੁਰਿੰਦਰ
ਕਿਹੜੇ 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 ਪਿੰਡ ਪ੍ਰਭਾਵਿਤ ਨੇ ਜਿਨ੍ਹਾਂ 'ਚ ਤੁਸੀਂ ਅਨਾਉਂਸਮੈਂਟ ਕਰਾ ਰਹੇ ਹੋ ਔਰ ਉਹਨਾਂ ਨੂੰ ਹਦਾਇਤਾਂ ਕਰ ਰਹੇ ਹੋ?
ਫਿਲਹਾਲ ਟੇਂਡੀ ਵਾਲਾ, ਗੱਟੀ ਰਾਜੋਕੇ, ਇਹਨਾਂ ਪਿੰਡਾਂ 'ਚ ਜਿਹੜੀ ਨੀਵੀਂ ਜਗ੍ਹਾ 'ਤੇ ਪਾਣੀ ਦਾ ਹੈਗਾ, ਕਾਲੂ ਰਾਈ ਆਲਰੇਡੀ ਪਾਣੀ ਤੋਂ ਅਫੈਕਟਡ ਹੈ ਅਤੇ ਇਹਨਾਂ ਪਿੰਡਾਂ ਦੇ ਵਾਸੀਆਂ ਨੂੰ, ਪੰਚਾਇਤਾਂ ਨੂੰ ਅਸੀਂ ਮਿਲ ਰਹੇ ਹਾਂ, ਲੋਕਾਂ ਨੂੰ ਅਵੇਅਰ ਕਰ ਰਹੇ ਹਾਂ। ਅਤੇ ਦੇਖੋ, ਰਾਹਤ ਕੈਂਪ ਬਾਰੇ ਸਾਡੀ ਪ੍ਰਸ਼ਾਸਨ ਨਾਲ ਗੱਲਬਾਤ ਚੱਲ ਰਹੀ ਹੈ।
ਕੋਈ ਰਾਹਤ ਕੈਂਪ ਲਗਾਏ ਸਰ?
ਜਦੋਂ ਵੀ ਜਿਹੜੀ ਦੋ ਤਿੰਨ ਜਗ੍ਹਾ ਸਿਲੈਕਟ ਕੀਤੀਆਂ ਹੋਈਆਂ ਨੇ, ਜਦੋਂ ਇਹਨਾਂ ਨੂੰ ਲੋੜ ਹੋਏਗੀ ਇਮੀਡੀਏਟ ਉਸ ਜਗ੍ਹਾ 'ਤੇ ਸ਼ਿਫਟ ਕਰ ਦਿਆਂਗੇ। ਸਾਡੇ ਫਿਲਹਾਲ ਨੇੜੇ ਜਿਹੜਾ ਪਿੰਡ ਬਾਰੇ ਕੇ ਇੱਕ ਕੈਂਪ ਜਿਹੜਾ ਐਸਟੈਬਲਿਸ਼ ਹੈ ਗੁਰਦੁਆਰਾ ਸਾਹਿਬ ਵਿੱਚ, ਉੱਥੇ ਇਮੀਡੀਏਟ ਅਸੀਂ ਸ਼ਿਫਟ ਕਰਕੇ ਇਹਨਾਂ ਨੂੰ ਜਿਹੜੀ
ਗੁਰਵਿੰਦਰ ਜੀ, ਟੇਂਡੀ ਵਾਲਾ ਦੇ ਵਿੱਚ ਵੀ ਜਿਹੜਾ ਸਤਲੁਜ ਦਰਿਆ ਦੇ ਨਾਲ ਜਿਹੜਾ ਪਾਣੀ ਆ ਉਹ ਖੇਤਾਂ ਦੇ ਵਿੱਚ ਪਹੁੰਚ ਚੁੱਕਾ ਹੋਇਆ, ਉਹ ਹੌਲੀ ਹੌਲੀ ਅੱਗੇ ਵਧ ਰਿਹਾ।
ਔਰ ਘਰਾਂ 'ਚ ਆ ਰਿਹਾ ਜੀ।
ਘਰਾਂ ਦੇ ਵਿੱਚ ਲੱਗ ਰਿਹਾ।
ਦੇਖੋ, ਇਸ ਗੱਲ 'ਤੇ ਸਾਰਾ ਪ੍ਰਸ਼ਾਸਨ ਨਜ਼ਰ ਰੱਖ ਰਿਹਾ ਹੈ, ਪਿੰਡ ਵਾਸੀ ਵੀ ਇਸ ਗੱਲ ਤੋਂ ਅਵੇਅਰ ਹੈ। ਸਾਡਾ ਸੁਬਾਹ ਦਾ ਤੀਸਰਾ ਰਾਊਂਡ ਹੈ ਇਹਨਾਂ ਨੂੰ ਮਿਲਣ ਵਾਸਤੇ ਅਤੇ ਇਹਨਾਂ ਦੀ ਹਰ ਤਰ੍ਹਾਂ ਨਾਲ ਜਿਹੜਾ ਅਸੀਂ ਹੈਲਪ ਕਰਾਂਗੇ।
ਬੰਦ ਕਰ ਦਿਓ।